ਅਕਲਾਂ ਬਾਝੋਂ ਖੂਹ ਖਾਲੀ, ਉਜੜੇ ਬਾਗਾਂ ਦਾ ਕੋਈ ਨਾ ਮਾਲੀ। ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ Punjabi Tabsra ਤੇ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ। ਅੱਜ ਦੀ ਗੱਲ ਵਿੱਚ ਇੱਕ ਮੋਟੀਵੇਸ਼ਨ, ਮੋਟੀਵੇਸ਼ਨ ਉਹਨਾਂ ਲੋਕਾਂ ਲਈ ਜੋ ਬਹੁਤ ਗੁਣਵਾਨ, ਬਹੁਤ ਧਨੀ ਤੇ ਬਹੁਤ ਸਮਰੱਥ ਹੋਣ ਦੇ ਬਾਵਜੂਦ ਵੀ ਆਪਣਾ ਮੁੱਲ ਨਹੀਂ ਪਹਿਚਾਣਦੇ, ਤਾਂ ਯਾਰ ਉਹ ਰੁਲ ਜਾਂਦੇ ਨੇ। ਉਹਨਾਂ ਨੂੰ ਉਹ ਕੀਮਤ, ਉਹ ਰੁਤਬਾ, ਉਹ ਪਹਿਚਾਣ ਸਾਰੀ ਉਮਰ ਨਹੀਂ ਮਿਲਦੀ ਜਿਹਦੇ ਉਹ ਹੱਕਦਾਰ ਹੁੰਦੇ ਨੇ। ਸਾਥੀਓ, ਜਿਵੇਂ ਦੁੱਧ 50 ਰੁਪਏ ਜਾਂ 60 ਰੁਪਏ ਕਿਲੋ ਵਿਕੀ ਜਾਂਦਾ ਤੇ ਦੁੱਧ ਨੂੰ ਇਹ ਨਹੀਂ ਪਤਾ ਹੁੰਦਾ ਕਿ ਮੇਰੇ ਵਿੱਚ ਘਿਓ ਆ, ਮੇਰੇ ਵਿੱਚ ਮੱਖਣ ਆ। ਦੁੱਧ 50 ਰੁਪਏ, 60 ਰੁਪਏ ਵਿਕਦਾ ਤੇ ਮੱਖਣ ਜਾਂ ਘਿਓ ਆ ਜਿਹੜਾ ਉਹ 1000 ਰੁਪਏ ਕਿਲੋ ਵਿਕਦਾ। ਪਰ ਦੁੱਧ ਤੋਂ ਘਿਓ ਬਣਨ ਲਈ ਉਸ ਨੂੰ ਕੱਢਣਾ ਪੈਂਦਾ ਤੇ ਫਿਰ ਉਸ ਨੂੰ ਸੱਟਾਂ ਖਾਣੀਆਂ ਪੈਂਦੀਆਂ, ਰਿੜਕਿਆ ਜਾਂਦਾ ਤੇ ਫਿਰ ਉਹਦੇ ਵਿੱਚੋਂ ਮੱਖਣ ਦਾ ਪੇੜਾ ਨਿਕਲਦਾ। ਇਵੇਂ ਸਾਥੀਓ, ਆਪਾਂ ਗੱਲ ਕਰ ਲਈਏ ਇਤਰ ਫੁਲੇਲ ਦੀ। ਗੁਲਾਬ ਦਾ ਫੁੱਲ ਬੜਾ ਸੋਹਣਾ ਲੱਗਦਾ, ਬੜੀਆਂ ਮਹਿਕਾਂ ਵੰਡਦਾ, ਪਰ ਜਦੋਂ ਉਸ ਨੂੰ ਤੋੜ ਕੇ ਉਸ ਨੂੰ ਪੀੜਿਆ ਜਾਂਦਾ ਹੈ, ਉਸ ਦਾ ਰਸ ਕੱਢਿਆ ਜਾਂਦਾ ਹੈ, ਉਸ ਨੂੰ ਉਬਾਲਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਉਹ ਛੋਟੀ ਜਿਹੀ ਕਾਕੜੇ ਦੇ ਵਿੱਚ, ਛੋਟੀ ਜਿਹੀ ਸ਼ੀਸ਼ੀ ਦੇ ਵਿੱਚ ਉਹ ਇਤਰ ਫੁਲੇਲ ਬਣ ਜਾਂਦਾ ਹੈ ਤੇ ਫਿਰ ਇਤਰ ਫੁਲੇਲ ਆ ਜਿਹੜਾ ਉਹ ਮਹਿਫਲਾਂ ਦਾ ਸ਼ਿੰਗਾਰ ਬਣਦਾ, ਉੱਥੇ ਆਪਦੀਆਂ ਖੁਸ਼ਬੂਆਂ ਬਖੇਰਦਾ। ਤੇ ਇਸੇ ਤਰ੍ਹਾਂ ਹੀ ਅਸੀਂ ਗੱਲ ਕਰੀਏ ਗਹਿਣਾ ਤੇ ਸੋਨੇ ਦੀ ਡਲੀ। ਭਾਵੇਂ ਸੋਨੇ ਦੀ ਡਲੀ ਵੀ ਸੋਨਾ, ਪਰ ਉਹ ਗਹਿਣੇ ਦਾ ਮੁਕਾਬਲਾ ਨਹੀਂ ਕਰ ਸਕਦੀ। ਤੇ ਪਰ ਸੋਨੇ ਨੂੰ, ਉਸ ਡਲੀ ਨੂੰ ਗਹਿਣਾ ਬਣਨ ਲਈ ਸੱਟਾਂ ਖਾਣੀਆਂ ਪੈਂਦੀਆਂ ਨੇ, ਉਸ ਨੂੰ ਅੱਗ ਵਿੱਚ ਦੀ ਟੱਪਣਾ ਪੈਂਦਾ, ਫੇਰ ਕਿਤੇ ਜਾ ਕੇ ਉਹ ਕੁਠਾਲੀ ਵਿੱਚ ਦੀ ਜਾ ਕੇ ਢਲ ਕੇ ਫੇਰ ਉਹ ਗਹਿਣਾ ਬਣਦੀ ਆ। ਸੋ ਸਾਥੀਓ, ਆਪਾਂ ਆਪਦਾ ਮੁੱਲ ਪਹਿਚਾਣੀਏ ਤੇ ਮੁੱਲ ਪਹਿਚਾਨਣ ਨਾਲ ਹੀ ਸਾਡੀ ਜਿਹੜੀ ਕੀਮਤ ਆ, ਵਰਥ ਬਣਨੀ ਆ। ਤੇ ਹੁਣ ਪ੍ਰਸ਼ਨ ਇਹ ਤੁਹਾਡੇ ਮਨ 'ਚ ਪੈਦਾ ਹੋਊਗਾ ਕਿ ਮੁੱਲ ਪਹਿਚਾਣੀਏ ਕਿਵੇਂ? ਆਪਦਾ ਵੇਟ ਅਸੀਂ ਆਪ ਬਣਾਉਣਾ, ਅਸੀਂ ਆਪਦੀ ਬੁੱਕਤ, ਆਪਦੀ ਹੋਂਦ ਆਪ ਬਣਾਉਣੀ ਆ। ਜਿਹੜਾ ਤੁਹਾਡੇ 'ਚ ਗੁਣ ਹੈਗਾ ਉਸ ਨੂੰ ਸ਼ਿੰਗਾਰੋ ਤੇ ਵਿਹਲੇ ਬਹਿ ਕੇ ਨਿਹਾਰੋ ਵੀ, ਤੇ ਉਸ ਨੂੰ ਅੱਗੇ ਵਧਣ ਲਈ ਆਪਦੇ ਵੱਲੋਂ ਹੀ ਸ਼ਾਬਾਸ਼ੀ ਵੀ ਦਿਓ। ਤੇ ਤੁਹਾਨੂੰ ਬਾਹਰੋਂ ਕੋਈ ਕਿਸੇ ਨੇ ਸ਼ਾਬਾਸ਼ੀ ਨਹੀਂ ਕਹਿਣੀ, ਆਪਦੇ ਮੋਢੇ ਤੇ ਹੱਥ ਆਪ ਰੱਖ ਲਿਆ ਕਰੋ। ਮੈਂ ਤੁਹਾਨੂੰ ਬੜੀ ਇੱਕ ਇੰਟਰਸਟਿੰਗ ਗੱਲ ਸੁਣਾਉਣਾ ਇਹਦੇ ਸੰਬੰਧ ਵਿੱਚ। ਇੱਕ ਸਮਾਂ ਸੀ ਜਦੋਂ ਸਰਦਾਰ ਜਸਦੇਵ ਸਿੰਘ ਜੀ ਜੱਸੋਵਾਲ ਸੱਭਿਆਚਾਰਕ ਗਤੀਵਿਧੀਆਂ ਦੇ ਕੇਂਦਰ ਬਣੇ ਹੋਏ ਸੀ ਲੁਧਿਆਣੇ। ਪ੍ਰੋਫੈਸਰ ਮੋਹਨ ਸਿੰਘ ਮੇਲਾ ਸ਼ੁਰੂ ਹੋਇਆ ਹੋਇਆ ਸੀ ਤੇ ਹਰ ਕਲਾਕਾਰ, ਹਰ ਗੀਤਕਾਰ, ਹਰ ਲੇਖਕ ਉਹਨਾਂ ਕੋਲੇ ਜਾਂਦਾ, ਉਹਨਾਂ ਦੇ ਗੋਡੀਂ ਹੱਥ ਲਾਉਂਦਾ ਤੇ ਉੱਥੇ ਫਿਰ ਉਹਨਾਂ ਦੀ ਜਿਹੜਾ ਸੀਗਾ ਸ਼ੁਰੂਆਤ ਹੁੰਦੀ। ਤਾਂ ਉਹ ਸਮਾਂ ਉਹ ਸੀ ਜਦੋਂ ਸਾਡੇ ਦੂਰਦਰਸ਼ਨ ਤੇ ਲਿਸ਼ਕਾਰਾ, ਸ਼ਾਮ ਸੰਧੂਰੀ, ਹੁੱਲੇ ਹੁਲਾਰੇ, ਇਸ ਤਰ੍ਹਾਂ ਦੇ ਪ੍ਰੋਗਰਾਮ ਆਉਂਦੇ ਸੀ। ਤਾਂ ਇੱਕ ਬੰਦਾ ਕੋਈ ਮੇਰੇ ਵਰਗਾ ਗਿਆ, ਉਹ ਕਹਿੰਦਾ, "ਜੱਸੋਵਾਲ ਸਾਹਿਬ, ਮੇਰਾ ਕੋਈ ਗੀਤ ਨਹੀਂ ਰਿਕਾਰਡ ਕਰਦਾ ਤੇ ਮੈਂ ਗਾਉਣਾ ਵੀ ਵਧੀਆ, ਵੀ ਮੇਰੀ ਮਾੜੀ ਮੋਟੀ ਬੁੱਕਤ ਬਣਾਓ। ਤਾਂ ਜੱਸੋਵਾਲ ਸਾਹਿਬ ਨੇ ਹੱਸ ਕੇ ਉਹਨੂੰ ਕਿਹਾ, ਕਹਿੰਦੇ ਤੂੰ ਐਂ ਕਰ, ਮੈਨੂੰ ਤਿੰਨ ਗੀਤਕਾਰਾਂ ਦੇ ਨਾਂ ਦੱਸ ਤੇ 13 ਕਲਾਕਾਰਾਂ ਦੇ ਨਾਂ ਦੱਸ। ਉਹ ਗਿਣਨ ਲੱਗ ਗਿਆ, ਇੱਕ, ਦੋ, ਤਿੰਨ, ਉਹ ਤੋਂ ਬਾਅਦ 13 ਉਹਨੇ ਕਲਾਕਾਰਾਂ ਦੇ ਨਾਂ ਗਿਣਾਤੇ। ਤੇ ਜੱਸੋਵਾਲ ਸਾਹਿਬ ਕਹਿੰਦੇ ਵੀ ਤੇਰਾ ਨਾਂ ਕੀ ਆ? ਕਹਿੰਦਾ ਮੇਰਾ ਨਾਂ ਜੀ ਫਲਾਨਾ ਸਿੰਘ ਆ। ਉਹ ਕਹਿੰਦੇ ਵੀ ਤੂੰ ਤੇ ਤਿੰਨ ਚ ਲਿਆ ਨਾ 13 ਚ ਲਿਆ। ਉਹ ਕਹਿੰਦਾ ਜੀ ਇਹ ਤਾਂ ਮਸ਼ਹੂਰ ਆ। ਕਹਿੰਦਾ ਫਿਰ ਤੂੰ ਨਾ ਤਿੰਨ ਚ ਆ ਨਾ 13 ਚ ਆ, ਤੈਨੂੰ ਮੈਂ ਕਿੱਧਰੋਂ ਕਲਾਕਾਰ ਬਣਾ ਦਿਆਂ? ਤਾਂ ਇਸ ਤਰੀਕੇ ਨਾਲ ਕੀ ਆ, ਪਹਿਲਾਂ ਅਸੀਂ ਆਪਦੇ ਆਪ ਨੂੰ ਕਹੀਏ ਵੀ ਹਾਂ, ਮੇਰੇ ਵਿੱਚ ਕੁਛ ਕੁਦਰਤ ਨੇ ਕੁਛ ਭੇਜਿਆ ਹੋਇਆ, ਤੇ ਇਸ ਤਰੀਕੇ ਨਾਲ ਅਸੀਂ ਲੋਕਾਂ ਦੇ ਵਿੱਚ ਜਾ ਕੇ ਆਪਣੀ ਗੱਲ ਨੂੰ ਰੱਖੀਏ। ਸੋ ਸਭ ਤੋਂ ਪਹਿਲਾਂ ਆਪਦਾ ਮੁੱਲ, ਆਪਦੇ ਤਾਜ ਆਪ ਲਾਉਣਾ ਸਿੱਖੀਏ ਤੇ ਬਾਕੀ ਫਿਰ ਦੁਨੀਆ ਆਪੇ ਹੀ ਸਲਾਮਾਂ ਕਰਨ ਲੱਗ ਜਾਂਦੀ ਹੈ। ਤੇ ਅੱਜ ਦੀ ਵੀਡੀਓ, ਅੱਜ ਦੀ ਆਪਣੀ ਗੱਲਬਾਤ ਆ ਜਿਹੜੀ, ਇਸ ਮੋਟੀਵੇਸ਼ਨ ਹੋਊ ਕਿ ਡਾਇਰੈਕਟ ਸਾਨੂੰ ਕੁਛ ਨਹੀਂ ਮਿਲਦਾ, ਸਿੱਧਾ ਸਾਨੂੰ ਜ਼ਿੰਦਗੀ 'ਚ ਕੁਛ ਨਹੀਂ ਮਿਲਦਾ, ਥੋੜ੍ਹੇ ਥੋੜ੍ਹੇ ਐਫਰਟ ਕਰਨੇ ਪੈਂਦੇ ਨੇ। ਆਸੇ ਪਾਸੋਂ ਜਿਹੜੀ ਛਿੱਲਾ ਛਿਲਾਈ ਆ, ਕੋਈ ਜਿਹੜਾ ਵਾਧੂ ਘਾਟੂ ਸਮਾਨ ਲੱਗਿਆ, ਉਹਨੂੰ ਮਿਹਨਤਾਂ ਦੇ ਨਾਲ ਜਿਹੜਾ ਹੈਗਾ, ਪਸੀਨੇ ਦੇ ਨਾਲ ਉਹਨੂੰ ਅਸੀਂ ਸਰ ਕਰ ਸਕਦੇ ਹਾਂ। ਬਹੁਤ ਬਹੁਤ ਧੰਨਵਾਦ Punjabi Tabsra ਨਾਲ ਜੁੜਨ ਲਈ, ਵੀਡੀਓ ਨੂੰ ਸ਼ੇਅਰ ਕਰਨ ਲਈ, ਪਿਆਰ ਦੇਣ ਲਈ। ਸਤਿ ਸ਼੍ਰੀ ਅਕਾਲ ਜੀ।